ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ A B P Sanjha, ਮੈਂ ਹਾਂ ਨਵਦੀਪ ਕੌਰ। ਸਰਕਾਰੀ ਵਾਅਦਿਆਂ ਦੀ ਸੱਚਾਈ ਜਾਣਨ ਲਈ ਆਰੰਭੀ ਮੁਹਿੰਮ ਤਹਿਤ ਅੱਜ ਅਸੀਂ ਕਰਾਂਗੇ ਸਰਕਾਰ ਦੀ ਆਟਾ-ਦਾਲ' ਸਕੀਮ ਦੀ ਪੜਤਾਲ। ਜਾਣਾਂਗੇ ਕਿ ਸਰਕਾਰ ਨੇ ਉਹ ਵਾਅਦਾ ਨਿਭਾਇਆ ਜਾਂ ਨਹੀਂ ਜਿਸ ਦਾ ਢਿੰਡੋਰਾ ਇਹ ਕਹਿ ਕੇ ਪਿੱਟਿਆ ਜਾਂਦਾ ਸੀ ਕਿ ਕੋਈ ਘਰ ਨਾ ਖਾਵੇ ਰੁੱਖਾ, ਕੋਈ ਘਰ ਨਾ ਸੋਵੇ ਭੁੱਖਾ।
ਇਹ ਨੇ ਗੁਰਦਾਸਪੁਰ ਦੇ ਬਟਾਲਾ ਵਿੱਚ ਰਹਿਣ ਵਾਲੀਆਂ ਦੋ ਬਜ਼ੁਰਗ ਵਿਧਵਾ ਔਰਤਾਂ, ਮੋਹਿੰਦਰ ਕੌਰ ਤੇ ਕੈਲਾਸ਼ਵੰਤੀ। ਇਹਨਾਂ ਔਰਤਾਂ ਦੇ ਨੀਲੇ ਕਾਰਡ ਬਣੇ ਹੋਏ ਨੇ। ਕਾਫੀ ਸਮਾਂ ਸਰਕਾਰ ਦਾ ਰਾਸ਼ਨ ਇਹਨਾਂ ਦੇ ਪਰਿਵਾਰਾਂ ਦੇ ਢਿੱਡ ਪਾਲ ਰਿਹਾ ਸੀ, ਪਰ ਇੱਕ ਸਾਲ ਤੋਂ ਇਹਨਾਂ ਦੀ ਝੋਲੀ ਸਰਕਾਰ ਦਾ ਆਟਾ ਦਾਲ ਨਹੀਂ ਪਿਆ।
ਨੀਲੇ ਕਾਰਡ ਬਣੇ ਨੂੰ ਤਾਂ ਹੋ ਗਿਆ ਪੰਜ ਛੇ ਸਾਲ, ਤੇ ਬਾਕੀ ਹੁਣ ਡੇਢ ਕੁ ਸਾਲ, ਸਵਾ ਸਾਲ ਹੋ ਗਿਆ ਬੰਦ ਹੋਏ ਨੂੰ ਰਾਸ਼ਨ, ਤੇ ਨਹੀਂ ਮਿਲਦਾ ਗਾ। ਜਦੋਂ ਉਹਨਾਂ ਨੂੰ ਪੁੱਛੀਏ ਤਾਂ ਉਹ ਕਹਿੰਦੇ ਇਹ ਪਿੱਛੋਂ ਨਹੀਂ ਆਇਆ, ਪਿੱਛੋਂ ਨਹੀਂ ਆਇਆ, ਪਿੱਛੋਂ ਆਏਗਾ ਤਾਂ ਮਿਲੇਗਾ। ਹੁਣ ਮੈਂ ਆਪ ਮਿਹਨਤ ਕਰਨੀ ਆ, ਬਾਹਰ ਜਾਂਦੀ ਆ, ਤੇ ਤਾਂ ਕਰਕੇ ਤੇ ਵੀ ਚਲੋ ਥੋੜ੍ਹਾ ਬਹੁਤਾ ਆਸਰਾ ਹੈ ਵੈ। ਚਲੋ ਅਸੀਂ ਇਹ ਵੀ ਕੱਢ ਹੁਣ ਰੋਜ਼ ਰੋਜ਼ ਦੀ ਕਿੱਲੋ ਲਿਆ ਕੇ ਤੇ ਟਾਈਮ ਪਾਸ ਕਰ ਲਈਦਾ ਹੈ। ਕਿਸੇ ਵਕਤ ਉਹ ਵੀ ਨਹੀਂ ਹੁੰਦਾ, ਕਿੱਲੋ ਵੀ ਨਹੀਂ ਮਿਲਦਾ, ਤੇ ਫਿਰ ਇਸੇ ਤਰ੍ਹਾਂ ਟਾਈਮ ਪਾਸ ਕਰਨਾ ਪੈਂਦਾ ਹੈ।
ਘਰ ਤੇ ਸਾਨੂੰ ਰਾਸ਼ਨ ਮਿਲਦਾ ਸੀ, ਕਦੇ ਦਸ ਕਿਲੋ ਕਣਕ ਮਿਲਦੀ ਸੀ ਤੇ ਹੁਣ ਸਾਨੂੰ ਬਿਲਕੁਲ ਨਹੀਂ ਮਿਲਦੀ।
ਦਾਲ ਜਿਹੜੀ ਗੱਲ ਕੀਤੀ ਦਾਲ।
ਦਾਲ ਸਾਨੂੰ ਕਿਲੋ ਕਿਲੋ ਮਿਲਦੀ ਸੀ, ਹੁਣ ਉਹ ਵੀ ਨਹੀਂ ਮਿਲਦੀ ਸਾਨੂੰ। ਸਾਲ ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਏ ਆ ਸਾਨੂੰ। ਬੱਚਿਆਂ ਨੂੰ ਲਿਆ ਕੇ ਦੇਣਾ ਵੀ ਪੈਂਦਾ, ਭੁੱਖਿਆ ਥੋੜ੍ਹਾ ਸਾ ਘੱਲਣਾ ਹੁੰਦਾ, ਬਾਣਾ ਹੁੰਦਾ। ਕਿਲੋ ਕਿਲੋ ਭਾਵੇਂ ਕਿਲੋ ਕਿਲੋ ਲਿਆ ਕੇ ਪਕਾਈਏ, ਭਾਵੇਂ ਅੱਧਾ ਅੱਧਾ ਕਿਲੋ ਲਿਆ ਕੇ ਪਕਾਈਏ, ਤੇ ਬੱਚਿਆਂ ਨੂੰ ਤਾਂ ਖਵਾਉਣੀ ਹੁੰਦੀ ਹੈ ਨਾ ਰੋਟੀ। ਬਹੁਤ ਮੁਸ਼ਕਲ ਹੈ, ਕਿਸੇ ਵੇਲੇ ਉਹ ਵੀ ਨਹੀਂ ਪੱਕਦਾ, ਕਿਸੇ ਵੇਲੇ ਉਹ ਵੀ ਨਹੀਂ ਪੱਕਦਾ। ਅਸੀਂ ਭੁੱਖੇ ਰਹਿੰਦੇ ਹਾਂ ਸਾਰਾ ਦਿਨ, ਰਾਤ ਵੀ ਭੁੱਖੇ ਸੌ ਰਹਿੰਦੇ ਹਾਂ, ਬੱਚੇ ਭੁੱਖੇ ਟੁਰ ਜਾਂਦੇ ਨੇ।
ਇਹ ਹੈ ਲੁਧਿਆਣਾ ਦੇ ਪ੍ਰੇਮ ਨਗਰ ਵਿੱਚ ਰਹਿਣ ਵਾਲੀ ਔਰਤ ਬੇਬੀ। ਬੇਬੀ ਦੇ ਪਰਿਵਾਰ ਨੂੰ ਜਨਵਰੀ ਮਹੀਨੇ ਕਣਕ ਮਿਲੀ ਸੀ। ਉਸ ਤੋਂ ਬਾਅਦ ਦੀ ਕਹਾਣੀ ਇਹ ਖੁਦ ਬਿਆਨ ਕਰ ਰਹੇ ਨੇ।
ਜੀ ਸਾਨੂੰ ਕੋਈ ਫਾਇਦਾ ਨਹੀਂ। ਸਾਨੂੰ ਜਨਵਰੀ 'ਚ ਕਣਕ ਮਿਲੀ ਸੀ, ਉਸ ਤੋਂ ਬਾਅਦ ਸਾਨੂੰ ਕੋਈ ਦਾਲ ਨਹੀਂ ਮਿਲਦੀ, ਸਾਨੂੰ ਕੋਈ ਕੁਛ ਨਹੀਂ ਮਿਲਦਾ ਹੈਗਾ। ਹੁਣ ਤੱਕ ਸਾਨੂੰ ਕੁਛ ਨਹੀਂ ਮਿਲਿਆ ਹੈਗਾ। ਜੇ ਬਾਦਲ ਸਰਕਾਰ ਸਾਡੀ ਮਦਦ ਗਰੀਬਾਂ ਦੀ ਕਰਨਾ ਚਾਹੁੰਦੀ ਹੈ ਤੇ ਪੂਰੀ ਤਰ੍ਹਾਂ ਕਰੇ, ਨਹੀਂ ਤੇ ਸਾਡੀ ਬਾਦਲ ਕਾਰਡ ਸਾਡੀ ਸਕੀਮ ਖਤਮ ਕਰ ਦੇਵੇ।
ਤਕਰੀਬਨ ਇੱਕ ਸਾਲ ਤੋਂ ਲੋਕਾਂ ਨੂੰ ਇਸ ਸਕੀਮ ਦਾ ਲਾਹਾ ਨਹੀਂ ਮਿਲਿਆ ਤੇ ਹੁਣ ਇਕੱਠਾ ਰਾਸ਼ਨ ਦੇਣ ਦਾ ਕੰਮ ਸ਼ੁਰੂ ਕੀਤਾ ਗਿਆ। ਦਸ ਮਹੀਨਿਆਂ ਦਾ ਇਕੱਠਾ ਰਾਸ਼ਨ ਦਿੱਤਾ ਜਾਣਾ ਵਿਰੋਧੀ ਧਿਰ ਨੂੰ ਹਜ਼ਮ ਨਹੀਂ ਆ ਰਿਹਾ।
ਹੁਣ ਸਰਕਾਰ ਨੌਂ ਮਹੀਨਿਆਂ ਦਾ ਜਿਹੜਾ ਰਾਸ਼ਨ ਹੈ, ਨੌਂ ਮਹੀਨਿਆਂ ਦੀ ਕਣਕ ਇਕੱਠੀ ਵੰਡ ਰਹੀ ਹੈ। ਇੱਕ ਕਰੋੜ ਬਹੱਤਰ ਲੱਖ ਬੋਰੀ ਹੈ ਜਿਹੜੀ ਪੰਜਾਬ ਦੇ ਕਿਸਾਨਾਂ ਨੂੰ ਇਸ ਜ਼ਰੀਏ। ਮੈਂ ਕੱਲ੍ਹ ਉਹਨਾਂ ਨੂੰ ਸੈਂਟਰਲ ਗਵਰਨਮੈਂਟ ਦੇ ਜਿਹੜੇ ਫੂਡ ਸਿਕਿਉਰਿਟੀ ਐਕਟ ਦੇ ਨੋਰਮਸ ਹੈ ਉਹ ਦਿਖਾਏ ਸੀ ਵੀ ਤੁਸੀਂ ਛੇ ਮਹੀਨੇ ਤੋਂ ਫਾਲਤੂ ਕਣਕ ਇਕੱਠੀ ਨਹੀਂ ਵੰਡ ਸਕਦੇ। ਉਹਦੇ ਤੇ ਕੋਈ ਜਵਾਬ ਉਹਨਾਂ ਕੋਲ ਹੈ ਨਹੀਂ ਸੀਗਾ।
ਇਹਨਾਂ ਲੋਕਾਂ ਦੀਆਂ ਸ਼ਿਕਾਇਤਾਂ ਅਤੇ ਵਿਰੋਧੀ ਧਿਰ ਦੇ ਇਲਜ਼ਾਮਾਂ ਤੇ ਸਰਕਾਰੀ ਨੁਮਾਇੰਦੇ ਆਪਣੀ ਸਫਾਈ ਪੇਸ਼ ਕਰਦੇ ਨਜ਼ਰ ਆਏ।
इतनी बड़ी संख्या है कि तीस लाख के करीब कार्ड होल्डर हैं और डेढ़ करोड़ के करीब जो हैं वो बेनिफिशरी बनते हैं। उसकी वेरिफिकेशन करने में समय तो लगना ही था, कुछ इसकी वजह से समय लगा, कुछ बाद में सीज़न भी आ गया, इसलिए वो समय थोड़ा ज़्यादा लग गया। लेकिन हमारा ये जो फैसला है पंजाब सरकार का कि बेशक जो वेरिफिकेशन है थोड़ा समय लेट हो गई, कणक बांट रहे हैं वो दिसंबर से लेकर के सितंबर तक की जो दस महीने का जो उनका अनाज बनता है वो उनको दिया जा रहा है।
ਅਜਿਹੀ ਕਹਾਣੀ ਤਰਨਤਾਰਨ ਦੇ ਪਿੰਡ ਖਾਲੜਾ 'ਚ ਰਹਿਣ ਵਾਲੀ ਕਸ਼ਮੀਰ ਕੌਰ ਦੇ ਪਰਿਵਾਰ ਦੀ ਵੀ ਹੈ।
ਨਹੀਂ, ਸਾਨੂੰ ਆ ਨਵੰਬਰ ਦੇ ਮਹੀਨੇ 'ਚ ਮਿਲੀ ਹੈ। ਇੱਕ ਸਾਲ ਹੋ ਗਿਆ, ਮੁੜ ਕੇ ਬਾਅਦ ਵਿੱਚ ਨਹੀਂ ਮਿਲੀ। ਅੱਠ ਸੱਤ ਜੀ ਅਸੀਂ ਮਿਹਨਤ ਮਜ਼ਦੂਰੀ ਦਿਹਾੜੀ ਰੱਪਾ ਹੀ ਕਰਦੇ ਬੱਚੇ।